ਹੈ। ਆਪ ਜੀ ਦੇ ਦਰ ਘਰ ਦੇ ਅਨੰਨ ਸੇਵਕ ਭਾਈ ਸੰਦੀਪ ਸਿੰਘ ਜੀ ਸਨੀ ਸੱਚੇ ਪਾਤਸ਼ਾਹ ਦੁਸ਼ਟਾਂ ਨੂੰ ਸੋਧ ਕਰਕੇ ਕੇਂਦਰੀ ਜੇਲ੍ਹ ਪਟਿਆਲਾ ਵਿੱਚ ਬੰਦ ਸਨ। ਸੱਚੇ ਪਾਤਸ਼ਾਹ ਮਹਾਰਾਜ, ਹੋਰ ਬੁੱਚੜ ਪੁਲਿਸ ਅਫਸਰਾਂ ਵੱਲੋਂ ਤਸ਼ੱਦਦ ਕੀਤਾ ਗਿਆ। ਹੋਏ ਝਗੜੇ ਵਿੱਚ ਭਾਈ ਸੰਦੀਪ ਸਿੰਘ ਜ਼ਖਮੀ ਹੋਏ। ਦਾਤਾਰ ਪਾਤਸ਼ਾਹ ਜੀ, ਮੌਜੂਦਾ ਪ੍ਰਸ਼ਾਸਨ ਵੱਲੋਂ ਕੋਈ ਇਨਸਾਫ ਨਹੀਂ ਕੀਤਾ ਜਾ ਰਿਹਾ। ਸਮੁੱਚੀਆਂ ਸੰਗਤਾਂ ਵੱਲੋਂ ਕੇਂਦਰੀ ਜ- ਪਟਿਆਲਾ ਕੇਂਦਰੀ ਜੇਲ੍ਹ ਦੇ ਸਾਹਮਣੇ ਸਵੇ ਸਮੇਂ ਤੋਂ ਲੈ ਕਰਕੇ ਹੁਣ ਤੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਦਾਤਾਰ ਪਾਤਸ਼ਾਹ ਕਿਰਪਾ ਕਰਨੀ, ਇਨਸਾਫ ਲੈਣ ਲਈ ਲੜਾਈ ਲੜਨ ਦਾ ਬਲ ਬਖਸ਼ਣਾ, ਸਮੁੱਚੀਆਂ ਸੰਗਤਾਂ ਨੂੰ ਏਕਤਾ ਇਤਫਾਕ ਬਖਸ਼ਣੀ, ਭਾਈ ਸੰਦੀਪ ਸਿੰਘ ਹੁਣਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਦਾਤਾਰ ਪਾਤਸ਼ਾਹ, ਸੰਧਿਆ ਦੇ ਸਮੇਂ ਸੋਧਰ ਰਹਿਰਾਸ ਸਾਹਿਬ ਜੀ ਦੇ ਜਾਪ ਕਰਨ ਦਾ ਆਪ ਜੀ ਨੇ ਸੁਭਾਗ ਸਮਾਂ ਬਖਸ਼ਿਸ਼ ਕਰਵਾਇਆ। ਆਪ ਜੀ ਦੀ ਅਗਾਧ ਬੋਧ ਬਾਣੀ ਪੜ੍ਹਦਿਆਂ ਸੁਣਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਖਿਮਾ ਕਰਨੀ। ਪੜ੍ਹੀ ਸੁਣੀ ਬਾਣੀ ਦਾ ਫਲਾਦੇਸ਼ ਸਾਡੇ ਭੈਣ ਜੀਵਾਂ ਦੇ ਹਿਰਦਿਆਂ ਤੇ ਵਸਾਉਣਾ। ਦਾਤਾਰ ਪਾਤਸ਼ਾਹ, ਸਮੁੱਚੀਆਂ ਸੰਗਤਾਂ ਨੂੰ ਇਨਸਾਫ ਦੀ ਲੜਾਈ ਲੜਨ ਦਾ ਬਲ ਬਖਸ਼ਣਾ। ਸੁੱਖ ਹੋਵੇ, ਨਾਮ ਧਿਆਵੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਇਆ ਕਿਆ ਭਈਆ ਕਾਲ
ਕੀ ਤਗੜੇ ਚਲਾਇਓ ਪੰਥ,
ਸਿੱਖਨ ਕੋ ਹੁਕਮ ਹੈ,
ਗੁਰੂ ਮਾਨਿਓ ਗ੍ਰੰਥ।
ਗ੍ਰੰਥ ਮਾਨਿਓ
ਪ੍ਰਗਟ ਗੁਰਾਂ ਕੀ
ਕੋ ਮਿਲਬੋ ਚਾਹੈ
ਹੋਇ ਸ਼ਬਦ ਮੇਰੇ,
ਕਰੇਗਾ ਖਾਲਸਾ
ਆਖੀਐ ਨਾ ਕੋਏ।
ਖਾਲਸਾ ਮਿਲेंगे
ਬਚੇ ਸ਼ਰਨ ਹੋਏ, ਚੜੇ ਸੋਦਰੇ ਪਾਰ।
ਨਾਮ ਜਹਾਜ਼ ਹੈ, ਕਰ ਸੇਵ ਦੇ ਗੁਰ
ਗੁਰੂ ਪਾਰ ਉਤਾਰਨ ਹਾਰ,
ਕਰ ਸੇਵ ਦੇ
ਗੁਰੂ ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।